ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਕੱਵਲ ਨੇ ਵਿੱਕੀ ਨੂੰ ਸਿਖਾਇਆ ਸਬਕ, ਡੈਡੀ ਵੀ ਵਿੱਕੀ ਤੇ ਹੋਏ ਸਿੱਧੇ, ਅੱਗਿਓਂ ਵਿੱਕੀ ਨੇ ਸ਼ਰਮਿੰਦਾ ਹੋ ਹੁੰਦੇ ਨੇ ਜੋੜੇ ਹੱਥ। ਵੀਡੀਓ ਬਹੁਤ ਇੰਟਰਸਟਿੰਗ ਹੋਣੇ ਵਾਲੀ ਹੈ, ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਪ੍ਰੀਤ ਦੇ ਭੂਆ ਫੁੱਫੜ ਉਸ ਨੂੰ ਪ੍ਰੀਤ ਦੇ ਘਰ ਲੈ ਜਾਂਦੇ ਆ ਤਾਂ ਉੱਥੇ ਜਾ ਕੇ ਕੀ ਹੁੰਦਾ, ਆਓ ਤੁਹਾਨੂੰ ਦੱਸਦੇ ਹਾਂ। ਉੱਥੇ ਜਾ ਕੇ ਪ੍ਰੀਤ ਜਦੋਂ ਘਰ ਜਾਂਦੀ ਆ ਤਾਂ ਉਸਦੀ ਮੰਮੀ ਉਸਨੂੰ ਪੁੱਛਦੀ ਆ ਕਿ ਪੁੱਤ ਕੀ ਹੋਇਆ, ਤੂੰ ਐਵੇਂ ਕਿਉਂ ਰੋ ਰਹੀ ਆ? ਤਾਂ ਪ੍ਰੀਤ ਸਾਰੀ ਕਹਾਣੀ ਦੱਸਦੀ ਆ ਅਤੇ ਅੱਗੇ ਅੱਗੇ ਪ੍ਰੀਤ ਦੀ ਮੰਮੀ ਕਹਿੰਦੀ ਆ ਕਿ ਤੂੰ ਆਪਣੀ ਭੂਆ ਉਹਨਾਂ ਦੇ ਪਿੱਛੇ ਲੱਗੀ ਹੋਈ ਆ। ਇੰਨੇ ਵਿੱਚ ਉੱਥੇ ਕੱਵਲ ਆ ਜਾਂਦਾ ਅਤੇ ਕੱਵਲ ਕਹਿੰਦਾ ਜੋ ਗੱਲ ਕਰਨੀ ਆ ਅੰਦਰ ਜਾ ਕੇ ਕਰੋ, ਐਵੇਂ ਇੱਥੇ ਜਲੂਸ ਨਾ ਕੱਢੋ। ਅਤੇ ਉਹ ਸਾਰੇ ਜਾਣੇ ਅੰਦਰ ਬੈਠ ਜਾਂਦੇ ਆ। ਅੰਦਰ ਵੜਦੇ ਸਾਰ ਹੀ ਪ੍ਰੀਤ ਦੀ ਮੰਮੀ ਭੂਆ ਨਾਲ ਲੜਨ ਲੱਗ ਜਾਂਦੀ ਆ ਕਿ ਆਹ ਸਭ ਕੁਛ ਤੇਰਾ ਕੀਤਾ ਕਰਾਇਆ ਆ, ਤੂੰ ਮੇਰੀ ਕੁੜੀ ਦਾ ਘਰ ਨਹੀਂ ਵਸਣ ਦੇ ਰਹੀ, ਤੇਰੇ ਕਰਕੇ ਆਹ ਸਭ ਕੁਛ ਹੋ ਰਿਹਾ। ਅੱਗਿਓਂ ਪ੍ਰੀਤ ਕਹਿੰਦੀ ਆ, ਮੰਮੀ ਤੁਹਾਨੂੰ ਕਿਸੇ ਗੱਲ ਦਾ ਤਾਂ ਪਤਾ ਨਹੀਂ ਗਾ, ਤੁਸੀਂ ਐਂ ਹੀ ਭੂਆ ਨਾਲ ਲੜੀ ਜਾ ਰਹੇ ਹੋ, ਸਾਰਾ ਕਸੂਰ ਤਾਂ ਵਿੱਕੀ ਉਹਨਾਂ ਦਾ ਆ, ਉਸਨੇ ਮੈਨੂੰ ਕਮਰੇ ਦੇ ਵਿੱਚ ਬੰਦ ਕੀਤਾ, ਨਾਲੇ ਮਾਰਿਆ ਅਤੇ ਕੁੱਟਿਆ ਵੀ ਆ। ਉਸ ਤੋਂ ਬਾਅਦ ਕੱਵਲ ਵੀ ਮੰਮੀ ਦੀ ਕਲਾਸ ਲਗਾਉਂਦਾ ਕਿ ਮੰਮੀ ਤੁਹਾਨੂੰ ਕੁਛ ਪਤਾ ਤਾਂ ਹੁੰਦਾ ਨਹੀਂ, ਤੁਸੀਂ ਐਂ ਹੀ ਐਂ ਹੀ ਆ ਵਿੱਕੀ ਦਾ ਪੱਖ ਪੂਰਦੇ ਰਹਿੰਦੇ ਹੋ, ਪਹਿਲਾਂ ਗੱਲ ਤਾਂ ਪੂਰੀ ਸੁਣ ਲਓ ਕੀ ਹੋਇਆ। ਪਰ ਉਸ ਤੋਂ ਅੱਗੇ ਗੱਲ ਵੱਧ ਜਾਂਦੀ ਆ ਤਾਂ ਕੱਵਲ ਹੁਣੀ ਇਕੱਠੇ ਹੋ ਕੇ ਵਿੱਕੀ ਦੇ ਘਰ ਆ ਜਾਂਦੇ ਆ ਕਿ ਉੱਥੇ ਜਾ ਕੇ ਹੀ ਸਾਰੀ ਗੱਲ ਕਰਦੇ ਆ ਕੀ ਹੋਇਆ। ਉੱਥੇ ਜਾ ਕੇ ਕੱਵਲ ਵਿੱਕੀ 'ਤੇ ਗੁੱਸੇ ਹੁੰਦਾ ਅਤੇ ਹੁੰਦਾ ਅਤੇ ਵਿੱਕੀ ਨੂੰ ਡਰ ਪਿਆ ਹੁੰਦਾ ਕਿ ਆਹ ਕੀ ਹੋ ਗਿਆ। ਵਿੱਕੀ ਕਹਿੰਦਾ ਜੋ ਗੱਲ ਕਰਨੀ ਆ ਅੰਦਰ ਬੈਠ ਕੇ ਕਰਦੇ ਹਾਂ, ਬਾਹਰ ਠੀਕ ਨਹੀਂ ਲੱਗਦਾ। ਅਤੇ ਉਹ ਸਾਰੇ ਜਾਣੇ ਅੰਦਰ ਚਲੇ ਜਾਂਦੇ ਆ ਅਤੇ ਅੰਦਰ ਜਾ ਕੇ ਗੱਲਬਾਤ ਕਰਦੇ ਆ। ਉੱਥੇ ਜਦੋਂ ਜਦੋਂ ਕੱਵਲ ਹੁਣੀ ਵਿੱਕੀ ਦੇ ਘਰ ਆਉਂਦੇ ਆ ਤਾਂ ਮੰਮੀ ਨੂੰ ਵੀ ਟੈਨਸ਼ਨ ਪੈ ਜਾਂਦੀ ਆ ਕਿ ਹੁਣ ਮੇਰੇ ਪੁੱਤ ਦਾ ਕੀ ਬਣੂਗਾ, ਤਾਂ ਇੰਨੇ ਜਾਣੇ ਇਕੱਠੇ ਹੋ ਕੇ ਆ ਗਏ ਆ ਆ ਗਿਆ ਅਤੇ ਮੰਮੀ ਟੈਨਸ਼ਨ ਦੇ ਵਿੱਚ ਆ ਜਾਂਦੀ ਆ। ਅੰਦਰ ਜਾ ਕੇ ਕੱਵਲ ਵਿੱਕੀ 'ਤੇ ਸਿੱਧਾ ਹੋ ਜਾਂਦਾ ਕਿ ਤੂੰ ਮੇਰੀ ਭੈਣ 'ਤੇ ਹੱਥ ਕਿਵੇਂ ਚੁੱਕਿਆ, ਤੇਰੀ ਕੀ ਜ਼ਰੂਰ ਜ਼ਰੂਰਤ ਆ ਕਿ ਮੇਰੀ ਭੈਣ 'ਤੇ ਹੱਥ ਚੁੱਕਣ ਦੀ, ਮੈਨੂੰ ਮੈਂ ਨਹੀਂ ਦੇਖਣਾ ਕਿ ਤੂੰ ਮੇਰਾ ਜੀਜਾ ਲੱਗਦਾ, ਮੇਰੇ 'ਚ ਵੀ ਬਹੁਤ ਗੁੱਸਾ ਆ, ਮੈਂ ਤਾਂ ਦੋ ਮਿੰਟ 'ਚ ਤੈਨੂੰ ਸਿੱਧਾ ਕਰ ਦੂੰਗਾ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਭੈਣ 'ਤੇ ਹੱਥ ਚੁੱਕਣ ਦੀ। ਅੱਗਿਓਂ ਵਿੱਕੀ ਕੁਛ ਨਹੀਂ ਬੋਲਦਾ, ਉਹਨੂੰ ਪਤਾ ਕਿ ਸਾਰੀ ਕਸੂਰ ਹੀ ਮੇਰਾ ਆ। ਅਤੇ ਵਿੱਕੀ ਕਹਿੰਦਾ ਲਾਸਟ ਚਾਂਸ ਤੈਨੂੰ ਦਿੱਤਾ ਸੀਗਾ, ਤੂੰ ਫੇਰ ਵੀ ਨਹੀਂ ਟਲਿਆ। ਉਸ ਤੋਂ ਬਾਅਦ ਸਾਰੇ ਜਾਣੇ ਕੱਵਲ ਕੱਵਲ ਨੂੰ ਸਮਝਾਉਂਦੇ ਆ। ਕੱਵਲ ਥੋੜ੍ਹਾ ਸ਼ਾਂਤ ਹੋ ਜਾਂਦਾ ਅਤੇ ਵਿੱਕੀ ਚੁੱਪਚਾਪ ਇਹਨਾਂ ਦੀਆਂ ਗੱਲਾਂ ਸੁਣਦਾ ਰਹਿੰਦਾ ਆ। ਉਸ ਤੋਂ ਬਾਅਦ ਡੈਡੀ ਵੀ ਵਿੱਕੀ ਦੀ ਚੰਗੀ ਕਲਾਸ ਲਗਾਉਂਦਾ ਕਿ ਤੈਨੂੰ ਅਸੀਂ ਆਪਣੀ ਕੁੜੀ ਦਿੱਤੀ, ਇਸ ਦਾ ਮਤਲਬ ਆਹ ਨਹੀਂ ਕਿ ਤੂੰ ਇਸ ਨੂੰ ਮਾਰੇ ਕੁੱਟੇ। ਅਤੇ ਉਸ ਤੋਂ ਬਾਅਦ ਕੱਵਲ ਕਹਿੰਦਾ ਇਹਨੇ ਐਵੇਂ ਨਹੀਂ ਨਹੀਂ ਸੁਧਰਨਾ, ਆਪਾਂ ਪ੍ਰੀਤ ਨੂੰ ਘਰ ਲੈ ਜਾਂਦੇ ਹਾਂ। ਪਰ ਡੈਡੀ ਵੀ ਵਿੱਕੀ ਨੂੰ ਬਹੁਤ ਬੋਲਦਾ ਕਿ ਤੈਨੂੰ ਅਸੀਂ ਪਹਿਲਾਂ ਵੀ ਬਹੁਤ ਮੌਕੇ ਦੇ ਦਿੱਤੇ ਆ, ਹੁਣ ਅਸੀਂ ਪ੍ਰੀਤ ਨੂੰ ਇੱਥੇ ਨਹੀਂ ਰਹਿਣ ਦੇਣਾ। ਅੱਗਿਓਂ ਫਿਰ ਫੁੱਫੜ ਥੋੜ੍ਹਾ ਬਹੁਤ ਇਹਨਾਂ ਦੀ ਸੁਲ੍ਹਾ ਕਰਾਉਂਦਾ ਅਤੇ ਵਿੱਕੀ ਅੱਗਿਓਂ ਹੱਥ ਜੋੜਦਾ ਕਿ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਅੱਗੇ ਤੋਂ ਤੁਹਾਨੂੰ ਮੇਰੇ ਵੱਲੋਂ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਅਤੇ ਫੁੱਫੜ ਵੀ ਸਮਝਾਉਂਦਾ ਕਿ ਆਪਣੇ ਆਪਣੇ ਹੀ ਹੁੰਦੇ ਆ, ਤੂੰ ਥੋੜ੍ਹਾ ਕਿਤੇ ਕੰਮ ਲੱਗ ਜਾ। ਅਤੇ ਵਿੱਕੀ ਦੀ ਮੰਮੀ ਵੀ ਪ੍ਰੀਤ ਕੋਲੋਂ ਆਪਣੀ ਗਲਤੀ ਮੰਨਦੀ ਹੈ ਕਿ ਹਾਂ, ਮੇਰੇ ਕੋਲ ਵੀ ਬਹੁਤ ਗਲਤੀਆਂ ਹੋਈਆਂ, ਪਰ ਅੱਗੇ ਤੋਂ ਮੈਂ ਇਹੋ ਜਿਹੀ ਕੋਈ ਵੀ ਗਲਤੀ ਨਹੀਂ ਕਰਾਂਗੀ। ਅੱਗੇ ਕੀ ਹੋਇਆ ਸੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ।